ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਂ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ।
ਠੀਕ
ਤਰੀਕ ਅੱਜ ਦੀ ਹੈਗੀ ਆ ਜੀ ਅੱਠ ਤਰੀਕ, ਨੌਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਐਤਵਾਰ, ਤੇ ਇਹ ਵੀਡੀਓ ਅੱਜ ਹੀ ਅਪਲੋਡ ਹੋ ਜਾਣੀ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਜਾਂ ਕੋਈ ਚੀਜ਼ ਸੇਲ ਕਰਨੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ।
ਹਾਂ,
ਨੰਬਰ ਭਾਈ ਸਕਰੀਨ ਤੇ ਚੱਲੀ ਜਾਣਾ ਵਾ, ਸੰਪਰਕ ਤੁਸੀਂ ਕਰਨਾ ਵਾ। ਜੇ ਗੱਭਣ ਆ ਤਾਂ ਚੇਪਾ ਕੱਢ ਕੇ ਲਓ, ਜੇ ਸੂਏ ਸੋਇਆ ਤਾਂ ਦੋ ਟਾਈਮ ਚੋ ਕੇ ਲਓ। ਆਓ ਕਰਦੇ ਆ ਬਾਈ ਕਾਕੇ ਬਰਾੜ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ, ਸਾਰਿਆਂ ਨੂੰ ਪਤਾ ਹੀ ਆ,
ਹਾਂਜੀ, ਇਹ ਕੂਲਰ ਬੰਦ ਕਰ ਜੀ ਆਵਾਜ਼ ਤੋਂ।
ਕੋਈ ਨੀ ਚੱਲੀ ਜਾਣ ਦੇ।
ਹਾਂਜੀ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦੇ। ਠੀਕ ਹੈ ਜੀ।
ਹਾਂਜੀ, ਕੱਲ੍ਹ ਮਾਲ ਬਾਈ ਉਹਦੇ ਵੇਖ ਗਿਆ।
ਕੱਲ੍ਹ ਵਾਲਾ ਮਾਲ ਵਿਕ ਗਿਆ ਸਾਰਾ?
ਧੰਨਵਾਦ ਮਤਲਬ ਕਿ ਮੇਰੇ ਭੈਣ ਭਰਾਵਾਂ ਦਾ ਜਿਹੜੇ ਮੇਰੀ ਵੀਡੀਓ ਵੇਖਦੇ ਆ, ਮੈਨੂੰ ਇੰਨਾ ਪਿਆਰ ਕਰਦੇ ਆ। ਤੇਰੇ ਇੰਨੇ ਸਬਸਕ੍ਰਾਈਬ ਧੂੜ ਭਰਾਤੀ ਯਾਰ ਲੋਕਾਂ ਨੇ ਬਟਨ ਨਾਮ ਨਾਮ ਕੇ ਨਾ।
ਹਾਂਜੀ, ਠੀਕ ਹੈ ਜੀ, ਠੀਕ ਆ।
ਧੰਨਵਾਦ ਬਾਈ ਤੁਹਾਡਾ ਯਾਰ ਬਹੁਤ ਜ਼ਿਆਦਾ ਮੇਰੇ ਭੈਣ ਭਰਾਵੋ ਯਾਰ, ਸਾਰਿਆਂ ਬੰਦਿਆਂ ਦਾ ਸਬਸਕ੍ਰਾਈਬ ਜਿਹੜੇ ਕਰਦੇ ਆ, ਧੰਨਵਾਦ ਤੁਹਾਡਾ ਸਾਰੇ ਬੰਦਿਆਂ ਦਾ ਜਿਹੜਾ ਨੂੰ ਯਾਰ ਵੀ ਗੁੱਡੀ ਚੜਾਤੀ ਮੇਰੇ ਭਰਾ ਦੀ ਸੋਨੀ ਦੀ।
ਧੰਨਵਾਦ ਸਾਰਿਆਂ ਆਪਣੇ ਸਬਸਕ੍ਰਾਈਬਰਾਂ ਜਿਹਨੇ ਆਪਣਾ ਸਬਸਕ੍ਰਾਈਬ ਕਰੀ ਜਾਂਦੇ ਆ। ਹਾਂਜੀ ਹਾਂਜੀ ਹਾਂਜੀ
ਮੈਂ ਤੁਹਾਡੇ ਅੱਗੇ ਵੀ ਕਹਿੰਦਾ ਹੁੰਦਾ, ਤਕੜੇ ਦੇ ਹਰੇਕ ਜਾ ਵੜਦਾ, ਮਾੜੇ ਨੂੰ ਪਿਆਰ ਕਰਕੇ ਵੇਖੋ ਕਿੰਨਾ ਸਕੂਨ ਪਰਮਾਤਮਾ ਤੋਂ ਮਿਲਦਾ।
ਹਾਂਜੀ ਹਾਂਜੀ
ਨਾਲੇ ਆਪਾਂ ਵੀ ਤਕੜੇ ਆ, ਜੋ ਅਗਲੇ ਘਰੇ ਰੋਟੀ ਖਾਣੇ, ਕਿਸੇ ਸਾਲੇ ਦੇ ਦਾਲ ਨਹੀਂ ਮੰਗਣ ਜਾਂਦੇ, ਕਿਸੇ ਸਾਲੇ ਤੋਂ ਪੈਸੇ ਨਹੀਂ ਵਿਆਜੂ ਫੜਦੇ, ਤੇ ਆਪਾਂ ਤਕੜੇ ਹੀ ਆ।
ਹਾਂਜੀ ਹਾਂਜੀ ਸਹੀ ਗੱਲ ਆ।
ਜੇ ਆਪਾਂ ਟਾਈਮ ਪਾਸ ਕਰੀਏ, ਆਪਣੇ ਕੋਲੇ ਸਾਰਾ ਕੁਝ ਦਿੱਤਾ ਰੱਬ ਨੇ, ਤਕੜਾ ਕੋਈ ਵੰਡਦਾ ਨਹੀਂ ਫਿਰਦਾ।
ਰੂਟੀਨ 'ਚ ਨਾਲੇ ਰੋਜ਼ ਆਪਣਾ ਮਾਲ ਵਿਕੀ ਜਾਂਦਾ। ਹਾਂਜੀ ਹਾਂਜੀ ਸਹੀ ਗੱਲ ਆ,
ਸਾਲੇ ਮੰਤਰੀ ਇਹੋ ਜਿਹੇ ਮਰ ਗਏ ਆ, ਠੱਪੇ ਲਵਾ ਕੇ ਪੈਸੇ ਇਕੱਠੇ ਕਰਦੇ ਮਰ ਗਏ ਆ, ਪਰ ਉਹਨਾਂ ਦੇ ਦਾਗ ਨਹੀਂ ਲਹਿਣੇ।
ਸਹੀ ਗੱਲ ਆ। ਹੂੰ
ਤਕੜਾ ਹੁੰਦਾ ਨਾ, ਰੋਟੀ ਖਾ ਕੇ ਘਰੇ ਪੈਂਦਾ ਉਹਦਾ ਆਰਾਮ ਨਾਲ, ਨਾ ਕੋਈ ਫਿਕਰ ਨਾ ਫਾਕਾ ਪੈਸੇ ਲੈ ਜਾਊਗਾ ਕਿ ਨਾ ਕੋਈ ਘਰੇ ਚੋਰ ਆਵੇ।
ਹੂੰ
ਠੀਕ ਹੈ ਜੀ, ਉਹ ਤਕੜਾ ਹੀ ਹੁੰਦਾ।
ਹੂੰ ਸਹੀ ਆ,
ਤਕੜੇ ਮਾੜੇ ਬੰਦੇ ਨੂੰ ਹਰੇਕ ਪਿਆਰ ਕਰੋ, ਆਪਦੇ ਆਪਦੇ ਸਾਥੀ ਨੂੰ, ਆਪਦੇ ਜਿੰਨੀ ਕੁ ਪੈਲੀ ਉਸ ਬੰਦੇ ਨਾਲ ਵਰਤੋ।
ਠੀਕ ਆ, ਠੀਕ ਆ, ਸਹੀ ਗੱਲ ਆ, ਸਹੀ ਗੱਲ ਆ।
ਤਕੜਿਆਂ ਤੋਂ ਆਪਾਂ ਕੀ ਲੈਣਾ, ਤਕੜਾ ਤੇ ਘਰੇ ਹੋਊਗਾ। ਹਾਂ, ਭੈਣ ਭਰਾਵਾਂ ਨਾਲ ਬੰਦਾ ਵੱਡਾ ਹੁੰਦਾ।
ਠੀਕ ਹੈ ਜੀ।
ਹਾਂਜੀ, ਸਪੋਰਟ ਬਾਈ ਮੈਨੂੰ ਤਾਂ ਜਿੰਨਾ ਪਿਆਰ ਮਿਲਿਆ ਇੰਨਾ ਕਦੇ ਨਹੀਂ ਪਿਆਰ ਮਿਲਿਆ ਇਹਨਾਂ ਮੇਰੇ ਭੈਣ ਭਰਾਵਾਂ ਤੋਂ।
ਵਧੀਆ ਰਿਸਪੌਂਸ ਆਈ ਜਾਂਦਾ ਵਾ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਪਰ ਇੰਨੇ ਫੋਨ ਆਉਂਦੇ ਮੇਰੇ ਤੋਂ ਚੱਕੇ ਨਹੀਂ ਹੁੰਦਾ। ਮੈਂ ਮਾਫੀ ਚਾਹੁੰਦਾ ਵੀ ਮੈਂ ਮੈਨੂੰ ਮਾਫ ਮਾਫੀ ਚਾਹੁੰਦਾ ਮੈਂ ਮੈਂ ਬੈਕ ਕਾਲ ਕਈ ਵਾਰ ਮੈਂ ਇੰਨਾ ਪਰੇਸ਼ਾਨ ਹੁੰਦਾ, ਫੋਨ ਚੱਕਣ ਤੋਂ ਮਜਬੂਰ ਹੋ ਜਾਂਦਾ, ਮੈਂ ਤੋਂ ਚੱਕਿਆ ਨਹੀਂ ਜਾਂਦਾ।
ਵਾਈ ਵੀ ਵਾਹ ਵਾਲਾ ਤੇਰੀ ਫਿਰ। ਹਾਂਜੀ, ਠੀਕ ਹੈ ਜੀ,
ਮੈਂ ਫਿਰ ਵੀ ਥੋੜੇ ਟਾਈਮ ਬਾਅਦ, ਅੱਧੇ ਘੰਟੇ ਘੰਟੇ ਬਾਅਦ ਬੈਕ ਕਾਲ ਕਰਦਾ ਸਾਰੇ ਭੈਣ ਭਰਾਵਾਂ ਨੂੰ, ਬਾਈ ਜੀ ਕਿਵੇਂ ਫੋਨ ਲਾਇਆ ਸੀ, ਬਾਈ ਪਸ਼ੂ ਵਿਕ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਿਸੇ ਬੰਦੇ ਨੂੰ ਇਹ ਨਹੀਂ ਮੈਂ ਨਾਰਾਜ਼ ਕਰਦਾ, ਮੈਂ ਨਾਰਾਜ਼ ਨਹੀਂ ਕਰਨਾ ਚਾਹੁੰਦਾ। ਤੁਹਾਡੇ ਸਿਰ ਤੇ ਬਈ ਰੋਟੀ ਵਧੀਆ ਮਿਲਦੀ ਹੈ, ਜਿਉਂਦੇ ਵਸਦੇ ਰਹੋ, ਖੁਸ਼ੀਆਂ ਮਾਣੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ। ਇੱਕ ਨੰਬਰ ਸ਼ੁਰੂ ਕਰ ਲਈਏ ਬਾਈ।
ਬਾਈ ਤੋਕੜ ਕੇ ਬਣਿਆ ਅੱਠ ਲੀਟਰ ਦੁੱਧ ਹੈ ਤੇ ਥਣ ਤੁਹਾਨੂੰ ਵਿਖਾ ਦੇ ਮੇਰੇ ਭੈਣ ਭਰਾਵਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਚੈੱਕ ਪਾਸ ਆ ਜਮਾ?
ਚੈੱਕ ਪਾਸ ਆ, ਮੈਂ ਕਰਵਾ ਕੇ ਲਿਆ, ਵੀਡੀਓ ਬਣੀ ਹੈ।
ਠੀਕ ਹੈ ਜੀ,
ਜਿਹੜੇ ਬੰਦੇ ਨੇ ਸੌਦਾ ਕਰਨਾ ਆਪਣੇ ਦੇ, ਉਹ ਚੈੱਕ ਪਾਸ ਕਰਕੇ ਲੀਟਰ ਮਾਰ ਕੇ ਦੁੱਧ ਲਿਜਾਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਅੱਠ ਲੀਟਰ ਹੈ, ਇਹ ਪੰਜਾਂ ਮਹੀਨਿਆਂ ਦੀ ਹੈ ਪੂਰੀ।
ਕਿੰਨੇ ਟਾਈਮ ਦੀ ਗੱਭਣ ਆ ਇਹ? ਠੀਕ ਹੈ ਜੀ।
ਹਾਂਜੀ,
ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਬਾਈ ਆਂਦਾ ਵਾ ਬਈ ਮੈਂ ਚੈੱਕ ਕਰਾ ਕੇ ਲੈ ਆਵਾਂ। ਮੇਰੀ ਵੀ ਬੇਨਤੀ ਹੈ ਬਾਈ ਦੀ ਵੀ ਡਾਕਟਰ ਆਪਦਾ ਲੈ ਕੇ ਚੈੱਕ ਤਾਂ ਜ਼ਰੂਰ ਕਰਾਉਣੀ ਹੈਗੀ।
ਅੱਠ ਕਿਲੋ ਦੁੱਧ ਆ ਤੇ ਪੰਜਾਂ ਮਹੀਨੇ ਦੀ ਪੂਰਿਆਂ ਦੀ ਗੱਭਣ ਆ। ਕੱਦ ਕਾਠ ਚੰਗਾ ਵਾ, ਦੇਖ ਸਕਦੇ ਥਣ ਹਵਾਨਾ ਬਹੁਤ ਸੋਹਣਾ ਵਾ। ਚਾਰ ਹੀ ਥਣ ਆ ਗਏ, ਥਣਾ ਦਾ ਸਾਈਜ਼ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਮੋਟਾ ਥਣ ਆ, ਕੋਈ ਬਰੀਕ ਨਹੀਂਗਾ। ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਸੋਹਣਾ ਵਾ, ਐਚ ਐਫ ਨਸਲ ਦੀ ਹੈਗੀ। ਪੰਜਾਂ ਮਹੀਨੇ ਦੀ ਗੱਭਣ ਆ ਗਈ, ਦੋ ਮਹੀਨੇ ਦੁੱਧ ਤੁਹਾਨੂੰ ਹੋਰ ਪੈ ਜਾਊਗੀ ਤੇ ਦੋ ਮਹੀਨੇ ਸਾਂਭ ਕੇ ਗਾਂਹ ਸਿਆਲਾਂ 'ਚ ਦੁੱਧ ਤੁਹਾਨੂੰ ਨਜ਼ਾਰੇ ਦੇ ਦਊ ਦੁੱਧ ਤੇ ਤੁਹਾਨੂੰ।
ਬਾਈ ਦੁੱਧ ਵੀਹ ਲੀਟਰ ਦੇਊਗੀ।
ਦੁੱਧ ਵੀਹ ਲੀਟਰ ਦੇਣਾ ਵੀ ਚਾਹੀਦਾ, ਵੱਡੀ ਆ ਵੈੜ, ਦੁੱਧ ਵੀਹ ਲੀਟਰ ਆਰਾਮ ਨਾਲ ਪਾ ਦਊਗੀ।
ਬਾਕੀ ਦੁੱਧ ਵੀ ਸੰਘਣਾ, ਦੁੱਧ ਦੁੱਧ ਨਹੀਂ ਪਤਲਾ।
ਠੀਕ ਹੈ ਜੀ।
ਹਾਂ, ਦੁੱਧ ਵੀ ਸੰਘਣਾ।
ਬਾਈ ਇਹ ਦੁੱਧ ਵੀ ਸੰਘਣਾ, ਚਿੱਟਾ ਦੁੱਧ ਜਾਂ ਮੱਝਾਂ ਵਰਗਾ। ਥਣਾ ਸੈਨ ਨੂੰ ਜਿੱਥੀ ਦੇਖੋ, ਬਹੁਤ ਚੰਗੀ ਥਾਂ ਦੇ ਵਿੱਚ ਹੀ ਹੈਗੀ, ਬਹੁਤ ਹੱਥ ਚੋਈ ਵਾਲਾ ਥਾਣਾ। ਤੁਹਾਨੂੰ ਥਾਣ ਤੁਹਾਨੂੰ ਨੇੜ ਤੋਂ ਦਿਖਾ ਦੇ ਜਮਾਂ ਪੂਰਾ ਨਹੀਂ ਕਿਸੇ ਪਾਸੇ ਡਰ ਜਮਾਂ ਠੰਡੀ ਸੀਲ ਆ, ਬਰਫ ਵਰਗੀ।
ਚੋਈ ਬਹੁਤ ਵਧੀਆ, ਨੰਬਰ ਇੱਕ, ਭੂਰ ਛਿੱਟਾ ਹੈ ਨਹੀਂ।
ਠੀਕ ਹੈ ਜੀ। ਨਾ ਕੋਈ ਭੂਰ ਤੇ ਨਾ ਕੋਈ ਛਿੱਟਾ ਬਾਈਆਂ ਦਾ ਥਣ ਦੇ ਵਿੱਚ। ਥਣਾ ਸਾਈਜ਼ ਚੰਗਾ ਵਾ, ਦੁੱਧ ਦੇ ਵੀਹ ਕਿਲੋ ਐਡੀ ਬਣਾ ਤਾਂ ਵੀਹ ਕਿਲੋ ਦੇਣਾ ਵੀ ਚਾਹੀਦਾ। ਵੇਲ ਵੂਲ ਬਹੁਤ ਆ ਵੈੜ ਦੀ, ਥਾਣਾ ਵਾਨਾ ਸੋਹਣਾ ਵਾ, ਥਣਾ ਸਾਈਜ਼ ਬਹੁਤ ਚੰਗਾ ਲੱਗਿਆ, ਮੋਟਾ ਥਾਣਾ ਗਾ। ਤੁਸੀਂ ਵੇਖ ਲਓ, ਬੋਦੀ ਵਾਲੀ ਵੈੜ ਆ, ਨਿੱਕਾ ਕੰਨ ਆ ਗਈ।
ਤੀਜੇ ਸੂਏ ਸੂੰਦੀ ਹੈ ਬਾਈ, ਤੀਜੇ ਸੂਏ ਸੂੰਦੀ ਹੈ।
ਠੀਕ ਆ। ਤੇ ਦੂਜੇ ਦੂਜੇ ਸੂਈ ਤੀਜੇ ਲਈ ਗੱਭਣ ਆ।
ਹਾਂ, ਤੀਜੇ ਦੀ ਪ੍ਰੈਗਨੈਂਟ ਹੈ, ਗੱਭਣ ਹੈ, ਕਹਿੰਦਾ ਭਾਵ ਤੀਜੇ ਸੂਏ ਸੂੰਦੀ ਹੈ, ਕਿਉਂਕਿ ਆਪਦੀ ਜੱਜਮੈਂਟ ਆ ਛੱਬੀ ਸਾਲੋਂ ਕੰਮ ਕਰਦਿਆਂ ਨੂੰ।
ਠੀਕ ਆ, ਠੀਕ ਆ ਜੀ, ਠੀਕ ਆ ਜੀ। ਮੁੱਲ ਇਹਦਾ? ਠੀਕ ਆ,
ਮੁੱਲ ਬਈ ਤੀਹ ਹਜ਼ਾਰ ਦੀ ਹਾਂ ਹੈ।
ਠੀਕ ਆ। ਵਿੱਚੋਂ ਕੋਈ ਛੋਟ ਛੱਪਾ?
ਹਾਂ, ਨਹੀਂ ਫਿਰ ਇਹ ਕਿ ਮੈਨੂੰ ਤੀਹ ਦੇ ਜਿੰਨੇ ਮਰਜ਼ੀ ਭੇਜ ਦੇਣਾ।
ਠੀਕ ਆ ਜੀ।
ਹਾਂਜੀ, ਆਪਾਂ ਆਫਰ।
ਲਓ ਵੀ ਦੋਸਤੋ, ਬਾਈ ਦੀ ਆਫਰਾਂ ਹੀ ਹੁੰਦੀਆਂ।
ਹਾਂ, ਆ ਲਓ।
ਹਾਂ, ਨਿੱਤੀ ਦੀ ਮੈਨੂੰ ਵੀ ਜੀ ਭੇਜ ਦੇਵੇ। ਦੋ ਨੰਬਰ ਤੇ ਅੱਜ ਕੇ ਬਾਈ।
ਡੇਢ ਕੁ ਮਹੀਨੇ ਹੋ ਗਿਆ ਬਈ ਟੀਕੇ ਧਰਾਏ ਨੂੰ, ਘੱਟ ਹੀ ਹੈ, ਡੇਢ ਤੋਂ ਪੰਜ ਸੱਤ ਦਿਨ, ਤੇ ਅੱਠ ਲੀਟਰ ਦੁੱਧ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂ,
ਤੋਕੜ ਮਾਮਲਾ ਵੀ ਚੈੱਕ ਪਾਸ ਤਾਂ ਆਉਂਦੀ ਨਹੀਂ ਹਜੇ।
ਚੈੱਕ ਪਾਸ ਨੂੰ ਜੇ ਆਪਾਂ ਖਾਲੀ ਕਰਕੇ ਦੇਣੀ ਹੈ ਜੀ।
ਠੀਕ ਆ ਜੀ, ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਆਗਾ, ਕੋਈ ਛੋਟੀ ਜਿਹੀ ਨਹੀਂ ਗੀ। ਸਮੀ ਪਲੀ ਵੀ ਚੰਗੀ ਆ, ਵੇਲ ਵੂਲ ਬਹੁਤ ਆ ਗਈ, ਜੱਦ ਬੀੜ ਬਹੁਤ ਆ ਗਈ। ਐਚ ਐਫ ਦੀ ਫੁੱਲ ਵੱਡੇ ਕੱਦ ਕਾਠ ਦੀ ਵੈੜ, ਡੇਢ ਮਹੀਨਾ ਟੀਕਾ ਭਰਾਈ ਨੂੰ ਹੋ ਗਿਆ ਬਾਈਆਂ ਦਾ, ਅੱਠ ਕਿਲੋ ਦੁੱਧ ਆ। ਤੁਸੀਂ ਦੋ ਟਾਈਮ ਆਪਣਾ ਚਾਰ ਡੱਬੇ ਮਾਰ ਲਓ ਤੁਸੀਂ ਆਪਦੀ, ਇਹ ਤੁਹਾਡੀ ਸਿਰ ਤੇ ਆ ਭਰਾ ਦੀ ਦੋ ਟਾਈਮ ਚੋਣੀ ਆ ਕਿ ਤਿੰਨ ਟਾਈਮ ਚੋਣੀ ਆ, ਇਹ ਤੁਹਾਡੇ ਸਿਰ ਤੇ ਆ, ਤੁਸੀਂ ਪੈਸੇ ਲਾਉਣੇ ਆਗੇ। ਵੱਡੀ ਵੱਡੀ ਬਹੁਤ ਆ ਗਈ, ਇਹ ਚੰਗੀ ਸੇਵਾ ਸੰਭਾਲ ਹੋ ਜਾਵੇ ਤੇ ਉਹ ਦਸ ਬਾਰਾਂ ਕਿਲੋ ਕਰ ਦੂ, ਜਿਵੇਂ ਵੱਛੀ ਦਾ ਪ੍ਰਿੰਟ ਆ,
ਦੁੱਧ ਵਾਜੂਗੀ।
ਦੁੱਧ ਵਾਜੂਗੀ ਇਹ। ਫਿਟਿੰਗ ਵਾਲਾ ਲੇਵਾ ਬਹੁਤ ਸੋਹਣਾ ਦੇਖ ਸਕਦੇ ਹੋ, ਚਾਰ ਹੀ ਥਾਣਾ ਫੁੱਲ ਗੈਪ 'ਚ ਲੱਗੇ ਹੋਏ ਹੈਗੇ। ਬਾਕੀ ਹੁਣ ਇਹ ਚੋਈਆਂ ਹੋਈਆਂ ਵਾ, ਵੀਡੀਓ ਬਣਾਉਣ ਸਮਾਂ ਤੁਹਾਨੂੰ ਮੈਂ ਨੋਟ ਕਰਾ ਦਿੰਦਾ ਵਾ, ਬਾਰਾਂ ਵੱਜ ਕੇ ਤੇ ਪੈਂਤੀ ਮਿੰਟ ਪਏ ਹੈਗੇ। ਸ਼ਾਮ ਦੀ ਚੋਈ 'ਚ ਪੰਜ ਛੇ ਘੰਟੇ ਪਏ ਆ ਹਜੇ। ਸ਼ਾਮ ਤੁਹਾਨੂੰ ਉਹਦੇ ਨਾਲ ਫੁੱਲ ਭਰ ਲੈਣਾ ਇਹਨਾਂ ਨੇ। ਜਿਹਦਾ ਬ੍ਰੈਂਡ ਪ੍ਰਿੰਟ ਵੈਸੇ ਤਾਂ ਬੜਾ ਚੰਗਾ ਵਾ, ਤੁਸੀਂ ਦੇਖ ਸਕਦੇ ਹੋ। ਕੱਦ ਕਾਠ ਪੂਰਾ ਵੱਡਾ ਵਾ, ਮੂੰਹ ਤੇ ਸੋਹਣੀ ਆ ਗਈ।
ਸੋਹਣੀ ਆ ਯਾਰ ਅੱਛੀ ਜਿੰਨੇ ਸਾਰੇ ਉਠਾ।
ਹਾਂ, ਆਹ ਮਾੜੀ ਜਿਹੀ ਫੋਟ ਜੀ ਆ, ਤੁਹਾਨੂੰ ਮੈਂ ਦਿਖਾਤੀ ਹੈਗੀ, ਦੇਖ ਸਕਦੇ ਹੋ। ਥਣਾ ਸਾਈਜ਼ ਚੈੱਕ ਕਰ ਲਓ, ਬਾਕੀ ਉਹਨੇ ਚੋਈ ਹੋਈ ਹੈਗੀ। ਆ ਜਾ ਇੱਧਰਲੇ ਪਾਸੇ। ਇਹਦਾ ਮੁੱਲ ਬਾਈ?
ਮੁੱਲ ਦਾ ਸਾਢੇ ਅਠਾਰਾਂ ਹਜ਼ਾਰ।
ਠੀਕ ਆ, ਵਿੱਚੋਂ ਛੋਟ ਛੱਪਾ ਮਾੜਾ ਮੋਟਾ।
ਹਾਂਜੀ, ਹੋ ਜੂਗੀ।
ਲਓ ਜੀ ਦੋ ਸਾਢੇ ਅਠਾਰਾਂ ਹਜ਼ਾਰ ਜਮਾਂ ਹੀ ਜਾਇਜ਼ ਜੀ ਡਿਮਾਂਡ ਆ ਗਈ।
ਪੰਜ ਸੌ ਛੱਡ ਦਾਂਗੇ ਅਠਾਰਾਂ ਦੀ।
ਲਓ ਜੀ ਪੰਜ ਸੌ ਅਠਾਰਾਂ ਦੀ ਪੂਰੀ ਵੈੜ ਤੁਹਾਨੂੰ ਮਿਲ ਜਾਣੀ ਹੈਗੀ। ਇੰਨੇ ਪੈਸੇ ਤੁਹਾਨੂੰ ਕਿਸੇ ਨੇ ਵੈੜ ਦੇਣੀ ਗੀ, ਵੀਹ ਹਜ਼ਾਰ ਦਾ ਹਰ ਵੱਛੀ ਕੋਈ ਦਿੰਦਾ ਵਾ। ਅੱਠ ਕਿਲੋ ਦੁੱਧ ਆ, ਡੇਢ ਮਹੀਨੇ ਦੀ ਬਣੀ ਵੀ ਆ।
ਹਾਂ,
ਜੇ ਰਹਿ ਗਈ ਵੈੜ ਤੇ ਆਖਰੀ ਵੈੜ ਅੱਸੀ ਪਚਾਸੀ ਹਜ਼ਾਰ ਦੀ ਆ। ਬਾਕੀ ਤੁਹਾਡੀ ਸੇਵਾ ਸੰਭਾਲਦੇ ਆ।
ਲੱਖ ਰੁਪਏ ਨਹੀਂ।
ਬਾਕੀ ਤੁਹਾਨੂੰ ਪਸੰਦ ਆਏ ਤੇ ਤੁਸੀਂ ਲੈਣੀ ਆ ਕਿ ਤੁਸੀਂ ਪੈਸੇ ਲਾਉਣੇ ਆਗੇ। ਮੇਰਾ ਕੰਮ ਤੁਹਾਨੂੰ ਪਸ਼ੂ ਦਿਖਾਉਣ ਦਾ ਹੀ, ਫਲਾਣੇ ਪਿੰਡ ਪਸ਼ੂ ਖੜਾ ਵਾ, ਤਸੱਲੀ ਪੱਕ ਤੁਸੀਂ ਕਰਨੀ ਹੈਗੀ। ਬਾਕੀ ਬਾਈ ਕਾਕੇ ਬਰਾੜ ਦੇ ਗਾਰੰਟੀ ਹੁੰਦੀ ਹੈਗੀ ਥਣ ਦੀ। ਬਾਕੀ ਜੇ ਕੋਈ ਚੀਜ਼ ਜੇ ਕੋਈ ਚੀਜ਼ ਹੁੰਦੀ ਆ ਤਾਂ ਬਾਈ ਪਹਿਲਾਂ ਦੱਸ ਦਿੰਦਾ ਵੀ ਆਹ ਭਾਈ ਨੁਕਸ ਆ ਪਸ਼ੂ 'ਚ।
ਗਰੰਟੀ ਗਰੰਟੀ।
ਅਠਾਰਾਂ ਹਜ਼ਾਰ ਤੁਹਾਨੂੰ ਵੱਡੇ ਕੱਦ ਕਾਠ ਦੀ ਵੈੜ ਮਿਲ ਜਾਣੀ ਹੈਗੀ। ਜੇ ਕਿ ਬਾਈ ਸੇਵਾ ਸੰਭਾਲ ਗੌਰ ਕਰ ਲੂਗਾ ਤਾਂ ਚੰਗੀ ਵੈੜ ਤਿਆਰ ਹੋ ਜੂ ਘਰ ਦੀ।
ਪੀਣੀ ਪੀਣੀ ਲਾ ਕੇ ਚੋਲਿਆ ਸੀ।
ਠੀਕ ਆ, ਪੀੜ ਆ ਕੇ ਚੋਲੇ। ਅੱਜ ਦੀ ਵੀਡੀਓ 'ਚ ਬਾਈ ਕਾਕੇ ਬਰਾੜ ਦੇ ਦੋ ਨਗ ਸੇਲ ਸੀਗੇ, ਦੋਵਾਂ ਦੀ ਡਿਟੇਲ ਤੁਹਾਨੂੰ ਲੈ ਕੇ ਦੇਤੀ ਹੈਗੀ। ਵੀਡੀਓ ਐਂਡ ਤੱਕ ਦੇਖਿਆ ਕਰੋ। ਵੀਡੀਓ ਦੇਖਣ ਲਈ ਹਾਂਜੀ।
ਬਸ ਇਹੀ ਬੇਨਤੀ ਹੈ ਮੇਰੇ ਤਾਂ ਮੇਰੇ ਭੈਣ ਭਰਾਵਾਂ ਨੂੰ, ਬਹੁਤ ਧੰਨਵਾਦ ਇਹਨਾਂ ਦਾ। ਤੇ ਸੋਨੀ ਵੀਰ ਤੋਂ ਲਈਆਂ ਨੇ ਤਾਂ ਵੀਡੀਓ ਪਾ ਲਿਆ ਕਰੋ ਤੇ ਨਾਲ ਦੀ ਨਾਲ ਹੀ ਵੀਹ ਮਿੰਟਾਂ ਅੱਧੇ ਘੰਟੇ ਬਾਅਦ ਚਲਾਉਂਦਾ, ਅਪਲੋਡ ਕਰ ਦਿੰਦਾ ਤੇ ਖਰਚਾ ਘੱਟ ਤੋਂ ਘੱਟ ਜਿਹੜੇ ਖੁਸ਼ ਹੋ ਕੇ ਮਰਜ਼ੀ ਦੇ ਦਿਆ ਕਰੋ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਬਾਈ ਦਾ ਤੇ ਕਹਿਣਾ ਕੋਈ ਨਾ, ਆਪਾਂ ਵੀਡੀਓ ਬਣਾਇਆ ਕਰਾਂਗੇ, ਹੋਰ ਬਣਾਈ ਜਾਂਦੇ ਹੈਗੇ। ਦਿਆ ਕਰੋ ਮੌਕਾ ਜੇ ਕਿਸੇ ਵੀਰ ਕੋਲ ਟਾਈਮ ਹੁੰਦਾ। ਬਾਕੀ ਕਾਕੇ ਵੀਡੀਓ ਟੀਮ 'ਚ ਨੇ ਤਾਂ ਪੈਂਦੀਆਂ ਹੀ ਆ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲੈਣਾ ਵਾ ਦੋਵਾਂ ਵਹਿੜਾਂ ਬਾਰੇ। ਧੰਨਵਾਦ ਜੀ।